ਹਾਂਜੀ ਉਧਰ ਨਹੀਮ ਕਹਿੰਦੇ ਭੱਤੇ ਵੱਲੋਂ ਰੈਡ ਤੇ ਆਜੀ ਚੋਦਰ ਕਬੱਡੀ ਕਬੱਡੀ ਕਰਦਾ ਹੋਇਆ ਚੁੱਕਿਆ ਤੇ ਉਧਰ ਹਲਕੇ ਟੱਚ ਵੀ ਨਾਲ ਇੱਕ ਲੱਖਾਂ ਦਾ ਪੁਆਇੰਟ ਦਾ ਵਾਅਦਾ ਕਰ ਗਿਆ ਜੀ ਨਹੀਮ ਆਪਣੇ ਪਾਰਟੀ ਦੇ ਖਾਤੇ ਵਿੱਚ ਤੇ ਉਧਰ ਮੈਂ ਗਾਮੀ ਸਿਦਨਾ ਦਾ ਵਿੱਚ ਗੱਲਬਾਤ ਕਰਦਾ ਸਾਡੇ ਬਹੁਤ ਹੀ ਸਤਾਰੀਏ ਵੀਰੇ ਓਕੇ ਰਿਕਮਾ ਕੇ ਖੜੋ ਇਹ ਤੀਰ ਤੇ ਸੰਗਤ ਕੋਲੋਂ ਦੰਨਾ ਟੀਮਾਂ ਲਈ 500 ਵੈਰੀ ਗੁੱਡ ਵੈਰੀ ਗੁੱਡ ਪਾਜ ਜੀ ਜਾਨ ਨੇ ਹਮੇਸ਼ਾ ਤਕਰੀਕ ਮਕਸਦ ਪਰ ਇਕਲਾ ਥਾਕੇ ਹਾਂਜੀ ਖੜਕ ਕੇ ਖੜਾ ਅਗਲੀ ਰੇਡ ਪਾਈ ਕੱਲ ਵੀ ਕਹਿੰਦੇ ਅਜ ਨੂੰ ਕਨਵੀਰ ਆ ਰੇਡ ਤੇ ਟੱਕੇ ਦੀ ਬੰਨ ਤੇ ਜੱਫਾ ਲੱਗ ਚੁੱਕਿਆ ਛੱਡੀ ਨਾ ਕੰਮਾਇ ਖੜਾ ਹੋਇਆ ਖੜਾ ਖੜਾ ਤੇ ਰੱਖਣੀ 14 ਦੇ ਚਮਕਾ ਕੇ ਉਦੋਂ ਸਿੰਘ ਫਸਕੇ ਕੁੰਡੀਆਂ ਦੇ ਮਿਤਰਾ ਬਹਿਜਾ ਗੋਡੀ ਲਾ ਕੇ ਸਿੰਘ ਫਸਕੇ ਕੁੰਡੀਆਂ ਦੇ ਮਿਤਰਾ ਬਹਿਜਾ ਗੋਡੀ ਲਾ ਕੇ ਸਿੰਘ ਫਸਕੇ ਕੁੰਡੀਆਂ ਦੇ ਅਰੇ ਅਫੀਸਰ ਆਂਦੀ ਬਿਸਲਦਾ ਸਾਰਾ ਹੋ ਗਿਆ ਜੀ ਕਹਿੰਦੇ ਨੰਬਰ ਸੰਗਤ ਦੇ ਖੱਤ ਦੇ ਵਿੱਚ ਜੁੜ ਗਿਆ ਜੀ ਕਹਿੰਦੇ ਉਧਰ ਸੰਗਤ ਦਾ ਰੇਡਾ ਜੀ ਐ ਰੇਡ ਦੇ ਉੱਤੇ ਸੁਖਮਨ ਆਜੀ ਸੁਖਮਨ ਕਹਿੰਦੇ ਵੈਰੀ ਗੁੱਟ ਉਧਰ ਨੰਬਰ ਲੈ ਕੇ ਆਪਣੇ ਪਾਲੇ ਦੇ ਵਿੱਚ ਪਹੁੰਚ ਚੁੱਕਾ ਜੀ ਕਹਿੰਦੇ ਇੱਕ ਨੰਬਰ ਦਾ ਵਾਤਾ ਹੋ ਗਿਆ ਨਹਿਮ ਫਿਰ ਰੇਟ ਤੇ ਜੀ ਪਟਕੀ ਦੀ ਤਰਫੇ ਉਧਰ ਜੱਫਾ ਲੱਗਾ ਨੀਬ ਨੂੰ ਕਹਿੰਦੇ ਉਹ ਲਾਈਆ ਕੈਂਚੀ ਚੋਬਰ ਨੇ ਦੇਖਦੇ ਆ ਕਹਿੰਦੇ ਮਿੱਤਰੀ ਨੇ ਨੇ ਖਾਣੀ ਉਧਰ ਨਹਿਮ ਨੂੰ ਕੈਂਚੀ ਲੱਗੀ ਹੈ ਨੰਬਰ ਸੰਗਤ ਦੇ ਖੱਤੇ ਦੇ ਵਿੱਚ ਜੁੜ ਗਿਆ ਜੀ ਕਹਿੰਦੇ ਦੇ ਅਲੀ ਜੋਤ ਫੇਰੇ ਚੱਲ ਚੱਲ ਰੇਡ ਤੇ ਆ ਗਿਆ ਵੀਰ ਹਾਂਜੀ ਹਲਕੇ ਟੱਚ ਤੋਂ ਬਾਅਦ ਪੱਟੇ ਦੀ ਤਰਫ ਚੋਬਰ ਰੇਡ ਤੇ ਹੈ ਸਿੱਧਾ ਲਗਨ ਦੀ ਕੋਸ਼ਿਸ਼ ਕੀਤੀ ਪਰ ਉਹ ਚਿਤਕਰਤਾ ਜੀ ਕਹਿੰਦੇ ਚੋਬਰ ਨਹੀਂ ਚੱਲ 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 ਬੋਲਨੇ ਨੇ ਤਾਲੁਕ ਕੈਂਚੀ ਲਾਈ ਹੈ ਦੇ ਸਾਡੇ ਕੱਪਰੇ ਕੱਟ ਲੈਦੇ ਤੇ ਚੋਰ ਕਿਤੇ ਬਾ ਵਾ ਓਏ ਸਾਡੇ ਪੈਰ ਤਿਲਕ ਦੇ ਬੱਤਾਂ ਤੇ ਤੇ ਅਸੀਂ ਚੱਕਦੇ ਮੋٹے ਪੱਤਾਂ ਤੋਂ ਸਾਡੇ ਪੈਰ ਤਿਲਕ ਦੇ ਬੱਤਾਂ ਤੋਂ ਅਸੀਂ ਚੱਕਦੇ ਮੋਟੀ ਪੱਤਾਂ ਤੋਂ ਅਦਰ ਸੁਖਮਨ ਵੀ ਅਜੀ ਕਹਿੰਦੇ ਸੁਖਮਨ ਫਿਰ ਰੇੜ ਤੇ ਸੰਗਤੀ ਤਰਫੋਂ ਕਬੱਡੀ ਕਬੱਡੀ ਕਰਦਾ ਹੋਇਆ ਚੋਬਰ ਤੇ ਚੱਲ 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 ਬੰਦਾ ਹਣੇ ਵੇਖਦੇ ਆ ਕਹਿੰਦੇ ਮਿੱਤਰੂ ਬੜੇ ਵੇਖਾ ਨਹੀਂ ਚੱਕ ਚੱਲ ਚੱਲ ਅਰ ਰਫੀਸ ਦਾ ਬਾਨੀ ਪੇਸ਼ੰਦਾ ਇਸ਼ਾਰਾ ਹੋ ਗਿਆ ਜੀ ਕਹਿੰਦੇ ਨੰਬਰ ਹੈ ਟਾਕਟੇ ਦੇ ਖਾਤੇ ਦੇ ਵਿੱਚ ਚੁਰ ਗਿਆ ਜੀ ਕਹਿੰਦੇ ਬੜਾ ਧਿਆਨ ਨਾਲ ਨਹੀਮ ਰੇਡ ਤੇ ਫਿਰ ਆ ਗਿਆ ਜੀ ਕਨੇ ਭਗਤੇ ਦਾ ਚੋਬਰਾ ਉੱਤੇ ਜੱਫਾ ਲੱਗਾ ਜੀ ਕਨੇ ਇਹਨੂੰ ਆ ਤੋੜਿਆ ਜਿਵੇਂ ਬੱਲ ਤੇ ਕੱਦੂ ਤੋੜਦੇ ਆ ਬਾਦ ਸੋਹਣਾ ਜੱਫਾ ਲੱਗਾ ਸੀ ਮੁੰਡੇ ਨੂੰ ਉਧਰ ਅਭੀਜੋਤ ਫਿਰ ਰੇਡ ਤੇ ਜੀ ਕਨੇ ਅਭੀਜੋਤ ਪਹੁੰਚਿਆ ਤੇ ਉਧਰ ਗੁੱਟ ਕੰਟੀ ਗੋਸਟ ਦੇ ਵਿੱਚ ਬਹੁਤ ਕੰਮਜਾਬ ਰਿਹਾ ਚੋਪਰੇ ਇੱਕ ਨੰਬਰ ਦਾ ਵਾਦਾ ਹੋ ਰਿਹਾ ਜੀ ਕਹਿੰਦੇ ਸੰਗਤ ਦੇ ਖਾਤੇ ਦੇ ਵਿੱਚ ਅਜੇ ਜੱਫਾ ਲਾ ਕੇ ਚੋਪਰ ਨਹੀਂ ਕੰਬਨ ਨਾ ਸਮਾਨ ਤੋਂ ਭੱਜੇ ਦੇ ਮੈਦਾਨ ਕਹਿੰਦੇ ਮਕੈਨਿਕਲ ਤੇ ਇੱਕ ਨੰਬਰ ਦਾ ਹੋਰ ਬੱਤਾ ਹੋ ਗਿਆ ਜੀ ਸੰਗਤ ਦੇ ਖਾਤੇ ਦੇ ਵਿੱਚ ਸੁਖਮਨ ਰੌਣਕ ਅੱਜ ਕਲੇ ਉਧੋ ਕਾਲੇ ਨਾ ਜਣਾ ਚੱਲ ਜਣਾ ਜਣਾ ਇਹਨੇ ਪੈੜਾ ਲਾ ਦਿਆ ਕਿ ਚੱਲਾ ਗਿੱਚ ਕੇ ਲੈ ਜਾ ਲੈ ਜਾ ਲੈ ਜਾ ਚੱਲ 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 ਓ ਯਾਰ ਚੱਲ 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 ਨਦੀਆਂ ਨਾਲ ਮਿਲ ਆ ਗਏ ਬੈ ਕੇ ਵਿੱਚ ਪੇੜੀ ਤੇ ਹੋਵੇ ਜੋ ਰੁੱਤ ਬਰਸਾਤੀ ਕਮਰੇ ਵਿੱਚ ਪੇੜੀ ਤੇ ਹੋਵੇ ਜੋ ਰੁੱਤ ਬਰਸਾਤੀ ਕਮਰੇ ਵਿੱਚ ਪੇੜੀ ਤੇ ਨਹਿਮ ਰੋਡ ਤੇ ਆ ਵੀ ਕਹਿੰਦੇ ਨਹਿਮ ਭਗਤਾਂ ਦੀ ਤਰਫ ਹਾਂਜੀ जंपल आहे चुक ਚੱਲ ਚੱਲ ਮਾਰ अ

ਹਾਂਜੀ ਸੁਦਮ ਚਲੇ ਰਿਹਾ ਇਰ ਤੱਕ ਕਹਿੰਦੇ ਪੱਟੋ ਦੀ ਧਰਤੀ ਤੇ ਆਇਆ ਚੋਬਰੀ ਜੇ ਕੰਨੂ ਮੰਨਿਆ ਨਵੇਂ ਸਹਾਰੂ ਕਹਿੰਦੇ ਟੋਪੀ ਚੜੀਵੇ ਕੰਨਿਆਂ ਵਾਜੇ ਰੜਕੂ ਨੀ ਤੇ ਛਾਪੀ ਚੜੀਵੇ ਚੱਲ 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 ਨਿਕਲ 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 ਚੱਲ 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 ਇੱਕ ਬਰਾਣਾ ਹੋਰ ਕਾਇਆ ਓਏ ਛੱਡ ਲੈ ਦੋ ਦਿਨੇ ਚੱਲ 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 ਕਿੱਧਰਾ ਕਪਾਣ ਮਾਗਦੇ ਬੱਚੇ ਨੂੰ ਆਪ ਲੈ ਪਹਿਲਾ ਕਾਰੀਰ ਤੋਂ ਵਾਲਾ ਕਮਰੇ ਨੂੰ ਲੈ ਦੇ ਇੱਕ ਪਟੇ ਵਾਲੇ ਵੀ ਕੰਨੇ ਪਾੜੇ ਐ ਸਹੀ ਹੈ ਬਈ ਸਾਈਡ ਉਰੇ ਆ ਇਧਰ ਪਿੱਛੇ ਨੂੰ ਆ ਭਾਈ ਰੁਪਏ ਵਾਲਾ ਕਮਰੇ ਨੂੰ ਡੰਗ ਜੇ